ਦੋਸਤੋ, ਇੱਕ ਐਸਾ ਸਿਤਾਰਾ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਪੂਰੀ ਦੁਨੀਆ ਵਿੱਚ ਉਸ ਤੋਂ ਵੱਡਾ ਕੋਈ ਵੀ ਕਲਾਕਾਰ ਨਾ ਪਹਿਲਾਂ ਸੀ ਤੇ ਨਾ ਅੱਜ ਤੱਕ ਹੋ ਸਕਿਆ। ਇਹ ਕਲਾਕਾਰ ਜਿੱਥੇ ਵੀ ਜਾਂਦਾ ਸੀ, ਉੱਥੇ ਹੀ ਲੱਖਾਂ ਲੋਕਾਂ ਦੀ ਭੀੜ ਬਸ ਉਸ ਦੇ ਚਿਹਰੇ ਦੀ ਇੱਕ ਝਲਕ ਵੇਖਣ ਵਾਸਤੇ ਪਹੁੰਚ ਜਾਂਦੀ ਸੀ। ਇਸ ਕਲਾਕਾਰ ਦਾ ਡਾਂਸ ਪੂਰੀ ਦੁਨੀਆ ਵਿੱਚ ਮਸ਼ਹੂਰ ਹੋਇਆ। ਦੁਨੀਆ ਭਰ ਦੇ ਲੋਕ ਉਸ ਦੇ ਨਾਚ ਦੀ ਨਕਲ ਕਰਦੇ ਸਨ। ਪਰ ਇਸ ਮਹਾਨ ਕਲਾਕਾਰ ਦੀ ਜ਼ਿੰਦਗੀ ਜਿੰਨੀ ਰਹੱਸਮਈ ਸੀ, ਉਸ ਤੋਂ ਵੱਧ ਰਹੱਸਮਈ ਉਸ ਦੀ ਮੌਤ ਬਣੀ। ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਮਾਈਕਲ ਜੈਕਸਨ ਦੀ, ਜੋ ਇੱਕ ਬਹੁਤ ਹੀ ਗਰੀਬ ਘਰ ਵਿੱਚ ਜੰਮਿਆ ਤੇ ਫਿਰ ਇੱਕਦਮ ਪੂਰੀ ਦੁਨੀਆ ਉੱਤੇ ਛਾ ਗਿਆ, ਜਿਸ ਦੇ ਨਾਮ ਅੱਜ ਤੱਕ ਵੀ ਕਈ ਵਰਲਡ ਰਿਕਾਰਡ ਬੋਲਦੇ ਹਨ। ਮਾਈਕਲ ਜੈਕਸਨ ਜੋ ਕਦੇ ਕਿਸੇ ਨੂੰ ਹੱਥ ਤੱਕ ਨਹੀਂ ਸੀ ਮਿਲਾਉਂਦਾ ਕਿ ਕਿਤੇ ਮੈਨੂੰ ਕਿਸੇ ਤੋਂ ਕੋਈ ਬਿਮਾਰੀ ਨਾ ਲੱਗ ਜਾਵੇ। 10-10 ਕਰੋੜ ਰੁਪਏ ਦੀ ਤਨਖਾਹ ਵਾਲੇ ਕਈ ਡਾਕਟਰਾਂ ਦੀ ਟੀਮ ਹਰ ਵਕਤ ਉਸ ਦੇ ਕੋਲ ਰਹਿੰਦੀ ਸੀ, ਜੋ ਰਾਤ ਨੂੰ ਸੌਣ ਵੇਲੇ ਇੱਕ ਬੜੇ ਖਾਸ ਕਮਰੇ ਅਤੇ ਖਾਸ ਬੈੱਡ ਤੇ ਸੌਂਦਾ ਹੁੰਦਾ ਸੀ। ਸਿੱਧੀ ਸਿੱਧੀ ਗੱਲ ਕਿ ਮਾਈਕਲ ਜੈਕਸਨ, ਜਿਸ ਨੇ 150 ਸਾਲਾਂ ਤੱਕ ਲੰਮੀ ਜ਼ਿੰਦਗੀ ਭੋਗਣ ਲਈ ਅਰਬਾਂ ਰੁਪਏ ਖਰਚ ਕੀਤੇ ਹੋਏ ਸਨ, ਪਰ ਫਿਰ ਵੀ ਅਚਾਨਕ ਉਸ ਦੀ ਮੌਤ ਮਹਿਜ 50 ਸਾਲ ਦੀ ਉਮਰ ਵਿੱਚ ਹੋ ਜਾਂਦੀ ਹੈ, ਜੋ ਅੱਜ ਤੱਕ ਇੱਕ ਰਹੱਸ ਬਣੀ ਹੋਈ ਹੈ। ਮਾਈਕਲ ਜੈਕਸਨ, ਜਿਸ ਤੇ ਦੁਨੀਆ ਦਾ ਇੱਕ ਵੱਡਾ ਸਟਾਰ ਹੋਣ ਦੇ ਨਾਲ-ਨਾਲ ਬੱਚਿਆਂ ਦੇ ਯੌਨ ਸ਼ੋਸ਼ਣ ਦੇ ਵੀ ਆਰੋਪ ਲੱਗੇ। ਦੋਸਤੋ, ਇਸ ਮਹਾਨ ਅਤੇ ਰਹੱਸਮਈ ਕਲਾਕਾਰ ਦੀ ਜ਼ਿੰਦਗੀ ਦੇ ਕੁਝ ਰਾਜ਼ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 29 ਅਗਸਤ ਸਾਲ 1958 ਨੂੰ ਅਮਰੀਕਾ ਦੇਸ਼ ਦੇ ਇੰਡੀਆਨਾ ਰਾਜ ਵਿੱਚ ਇੱਕ ਸੰਗੀਤਕਾਰ ਦੇ ਘਰ ਵਿੱਚ ਮਾਈਕਲ ਜੈਕਸਨ ਦਾ ਜਨਮ ਹੁੰਦਾ ਹੈ। ਉਹ ਆਪਣੇ ਮਾਂ-ਬਾਪ ਦੀ ਸਭ ਤੋਂ ਛੋਟੀ ਔਲਾਦ ਸੀ। ਮਾਈਕਲ ਦਾ ਬਚਪਨ ਬੜੀ ਹੀ ਗਰੀਬੀ ਵਿੱਚ ਅਤੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਗੁਜ਼ਰਦਾ। ਉਸ ਦੇ 7 ਭੈਣ ਭਰਾ ਅਤੇ 2 ਮਾਂ-ਬਾਪ ਸਮੇਤ 9 ਜਾਣੇ ਇੱਕੋ ਕਮਰੇ ਵਿੱਚ ਰਹਿੰਦੇ ਹੁੰਦੇ ਸਨ। ਮਾਈਕਲ ਦਾ ਪਿਤਾ ਆਪਣੇ ਘਰ ਦੇ ਗੁਜ਼ਾਰੇ ਵਾਸਤੇ ਛੋਟੇ-ਮੋਟੇ ਸੰਗੀਤ ਪ੍ਰੋਗਰਾਮਾਂ ਦਾ ਹਿੱਸਾ ਬਣਦਾ ਹੁੰਦਾ ਸੀ। ਉਹ ਆਪਣੀ ਕਲਾ ਨੂੰ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਸ਼ੁਰੂ ਕਰ ਦਿੰਦਾ, ਖਾਸ ਕਰਕੇ ਮਾਈਕਲ ਜੈਕਸਨ ਨੂੰ, ਜੋ ਸਭ ਤੋਂ ਛੋਟਾ ਹੁੰਦਾ ਹੈ। ਇਸੇ ਤਰ੍ਹਾਂ ਕਰਦੇ ਕਰਦੇ ਸਿਰਫ 5 ਸਾਲ ਦੀ ਉਮਰ ਵਿੱਚ ਹੀ ਮਾਈਕਲ ਨੇ ਸਰਵਜਨਿਕ ਪ੍ਰੋਗਰਾਮਾਂ ਵਿੱਚ ਗਾਉਣਾ ਸ਼ੁਰੂ ਕਰ ਦਿੱਤਾ ਸੀ। ਛੋਟੇ ਹੁੰਦਿਆਂ ਤੋਂ ਹੀ ਉਹ ਇੱਕ ਵਧੀਆ ਗਾਇਕ ਅਤੇ ਡਾਂਸਰ ਸੀ। ਉਹ ਸਾਰੇ ਭੈਣ ਭਰਾ ਰਲ ਕੇ ਆਪਣਾ ਇੱਕ ਬੈਂਡ ਗਰੁੱਪ ਬਣਾ ਲੈਂਦੇ ਹਨ। ਹੌਲੀ-ਹੌਲੀ ਛੋਟੇ ਬੱਚਿਆਂ ਦਾ ਇਹ ਗਾਉਣ ਅਤੇ ਨੱਚਣ ਵਾਲਾ ਗਰੁੱਪ ਲੋਕਾਂ ਵਿੱਚ ਕਾਫੀ ਮਸ਼ਹੂਰ ਹੋ ਜਾਂਦਾ, ਜਿਸ ਨਾਲ ਇਹਨਾਂ ਨੂੰ ਪੈਸੇ ਵੀ ਬਣਨੇ ਸ਼ੁਰੂ ਹੋ ਜਾਂਦੇ ਹਨ। ਪਰ ਬਚਪਨ ਤੋਂ ਹੀ ਵਧੀਆ ਗਾਉਣਾ ਅਤੇ ਨੱਚਣਾ ਮਾਈਕਲ ਜੈਕਸਨ ਦੀ ਮਜਬੂਰੀ ਜਿਹੀ ਬਣ ਜਾਂਦਾ ਹੈ, ਕਿਉਂਕਿ ਗਲਤੀ ਕਰਨ ਤੇ ਉਸ ਨੂੰ ਆਪਣੇ ਪਿਤਾ ਦੀ ਕੁੱਟ ਵੀ ਸਹਿਣੀ ਪੈਂਦੀ।
ਇਹਨਾਂ ਸਾਰੀਆਂ ਚੀਜ਼ਾਂ ਨੇ ਮਾਈਕਲ ਦੇ ਦਿਮਾਗ ਉੱਤੇ ਬਹੁਤ ਬੁਰਾ ਅਸਰ ਪਾਇਆ। ਦੂਜਾ, ਉਹ ਆਪਣੇ ਰੰਗ ਰੂਪ ਅਤੇ ਆਪਣੇ ਚਿਹਰੇ ਦੀ ਬਣਾਵਟ ਨੂੰ ਲੈ ਕੇ ਹਮੇਸ਼ਾ ਚਿੰਤਾ ਵਿੱਚ ਰਹਿੰਦਾ ਸੀ ਕਿ ਸ਼ਾਇਦ ਰੱਬ ਨੇ ਮੈਨੂੰ ਬਹੁਤ ਬਦਸੂਰਤ ਬਣਾਇਆ ਹੈ। ਉਧਰ ਵੱਧਦੀ ਉਮਰ ਦੇ ਨਾਲ-ਨਾਲ ਮਾਈਕਲ ਜੈਕਸਨ ਲੋਕਾਂ ਵਿੱਚ ਮਸ਼ਹੂਰ ਹੁੰਦਾ ਗਿਆ। ਸਾਲ 1970 ਦੇ ਦਸ਼ਕ ਵਿੱਚ ਉਹ ਆਪਣੇ ਭੈਣ ਭਰਾਵਾਂ ਨਾਲੋਂ ਵੱਖਰਾ ਹੋ ਜਾਂਦਾ ਤੇ ਆਪਣੇ ਸਾਰੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਵੱਖਰੇ ਤੌਰ ਤੇ ਕੰਮ ਸ਼ੁਰੂ ਕਰ ਦਿੰਦਾ ਹੈ। ਪਰ ਉਦੋਂ ਤੱਕ ਮਾਈਕਲ ਜੈਕਸਨ ਇੱਕ ਬਹੁਤ ਵੱਡਾ ਨਾਂ ਬਣ ਚੁੱਕਾ ਸੀ। ਸਾਲ 1975 ਦੇ ਵਿੱਚ ਉਹ ਆਪਣੀ ਪਹਿਲੀ ਐਲਬਮ ਰਿਲੀਜ਼ ਕਰਦਾ, ਜਿਸ ਨੇ ਚਾਰੇ ਪਾਸੇ ਤਹਿਲਕਾ ਮਚਾ ਦਿੱਤਾ। ਸਮਾਂ ਗੁਜ਼ਰਦਾ ਗਿਆ, ਪਰ ਮਾਈਕਲ ਜੈਕਸਨ ਦਾ ਅਸਲੀ ਕਰਿਸ਼ਮਾ ਸਾਲ 1982 ਦੇ ਵਿੱਚ ਸਾਹਮਣੇ ਆਉਂਦਾ ਹੈ, ਜਦੋਂ ਇੱਕ ਟੀਵੀ ਸ਼ੋਅ ਦੇ ਦੌਰਾਨ ਉਸਨੇ ਪਹਿਲੀ ਵਾਰ ਆਪਣੀ ਉਸ ਕਲਾ ਦਾ ਪ੍ਰਦਰਸ਼ਨ ਕੀਤਾ, ਜਿਸ ਦੀ ਬਾਅਦ ਵਿੱਚ ਕਰੋੜਾਂ ਲੋਕਾਂ ਨੇ ਨਕਲ ਕੀਤੀ ਤੇ ਮਾਈਕਲ ਜੈਕਸਨ ਦੁਨੀਆ ਵਿੱਚ ਇਸੇ ਕਲਾ ਕਰਕੇ ਹੀ ਜਾਣਿਆ ਜਾਣ ਲੱਗਾ। ਇਹ ਕਲਾ ਸੀ ਮੂਨ ਵਾਕ। ਮੂਨ ਵਾਕ ਇੱਕ ਐਸਾ ਡਾਂਸ ਸੀ ਜਿਸ ਨੇ ਮਾਈਕਲ ਨੂੰ ਸਫਲਤਾ ਦੇ ਸਭ ਤੋਂ ਉੱਪਰਲੇ ਸਿਖਰ ਤੱਕ ਪਹੁੰਚਾ ਦਿੱਤਾ। ਇਸੇ ਸਾਲ ਵਿੱਚ ਹੀ ਉਸ ਦੀ ਇੱਕ ਨਵੀਂ ਐਲਬਮ ਥ੍ਰਿਲਰ ਰਿਲੀਜ਼ ਹੁੰਦੀ ਹੈ, ਜਿਸ ਨੇ ਸੰਗੀਤ ਜਗਤ ਵਿੱਚ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਦਿੱਤੇ ਸਨ। ਅੱਜ ਵੀ ਵਰਲਡ ਰਿਕਾਰਡ ਇਸ ਐਲਬਮ ਦੇ ਨਾਮ ਬੋਲਦਾ ਹੈ, ਜਿਸ ਦੀਆਂ ਹੁਣ ਤੱਕ ਸਭ ਤੋਂ ਵੱਧ ਕਾਪੀਆਂ ਵਿਕੀਆਂ ਹਨ। 66 ਮਿਲੀਅਨ ਲੋਕਾਂ ਵੱਲੋਂ ਇਸ ਐਲਬਮ ਨੂੰ ਖਰੀਦਿਆ ਗਿਆ ਸੀ, ਜਿਸ ਨੇ ਮਾਈਕਲ ਨੂੰ ਹੁਣ ਪੂਰੀ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ। ਲੋਕਾਂ ਆਪਣੇ ਘਰਾਂ ਵਿੱਚ ਮਾਈਕਲ ਦੀਆਂ ਫੋਟੋਆਂ ਲਗਾ ਕੇ ਉਸ ਦੀ ਪੂਜਾ ਸ਼ੁਰੂ ਕਰ ਦਿੱਤੀ। ਪੂਰੀ ਦੁਨੀਆ ਵਿੱਚ ਉਸ ਦਾ ਨਾਮ ਅਤੇ ਚਿਹਰਾ ਇੱਕ ਬ੍ਰਾਂਡ ਬਣ ਕੇ ਵਿਕਣ ਲੱਗਾ ਸੀ। ਗ੍ਰੈਮੀ ਅਵਾਰਡ ਵਰਗੇ ਸਾਰੇ ਵੱਡੇ ਇਨਾਮ ਉਸ ਦੀ ਝੋਲੀ ਵਿੱਚ ਡਿੱਗਣ ਲੱਗੇ ਸਨ। ਉਸ ਦੇ ਗਾਣਿਆਂ ਦੀ ਦੁਨੀਆ ਇੰਨੀ ਦੀਵਾਨੀ ਹੋਈ ਕਿ ਮਾਈਕਲ ਦੇ ਨਾਮ ਦਾ ਇੱਕ ਵੱਖਰਾ ਟੀਵੀ ਚੈਨਲ ਸ਼ੁਰੂ ਕਰਨਾ ਪਿਆ। ਤੁਸੀਂ MTV channel ਦਾ ਨਾਮ ਤਾਂ ਸੁਣਿਆ ਹੋਣਾ। ਇਹ ਟੀਵੀ ਚੈਨਲ ਇਕੱਲੇ ਮਾਈਕਲ ਜੈਕਸਨ ਵਾਸਤੇ ਹੀ ਪਹਿਲਾਂ ਸ਼ੁਰੂ ਕੀਤਾ ਗਿਆ ਸੀ। ਹੱਥਾਂ ਤੇ ਗਲਵਜ਼ ਪਾ ਕੇ ਗਾਉਣ ਦਾ ਚੱਲਣ ਮਾਈਕਲ ਜੈਕਸਨ ਨੇ ਸ਼ੁਰੂ ਕੀਤਾ, ਜਿਸ ਨੂੰ ਅੱਜ ਵੀ ਵੱਡੇ ਵੱਡੇ ਕਲਾਕਾਰ ਫਾਲੋ ਕਰਦੇ ਹਨ। ਹਾਲਾਂਕਿ ਮਾਈਕਲ ਇਹ ਗਲਵਜ਼ ਇਸ ਕਰਕੇ ਪਾਉਂਦਾ ਸੀ ਕਿ ਕੋਈ ਵੀ ਉਸ ਨੂੰ ਛੂਹ ਨਾ ਸਕੇ। ਅਗਲੇ ਕਈ ਦਸ਼ਕਾਂ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ, ਪਰ ਸਾਲ 1994 ਦੇ ਵਿੱਚ ਅਚਾਨਕ ਇੱਕ ਪਿਤਾ ਵੱਲੋਂ ਆਪਣੇ ਪੁੱਤ ਦੇ ਹਵਾਲੇ ਦੇ ਨਾਲ ਮਾਈਕਲ ਜੈਕਸਨ ਉੱਤੇ ਯੌਨ ਸ਼ੋਸ਼ਣ ਦਾ ਆਰੋਪ ਲਗਾਇਆ ਜਾਂਦਾ, ਜਿਸ ਦਾ ਮੁਕੱਦਮਾ ਅਮਰੀਕਾ ਦੀ ਸਿਵਲ ਕੋਰਟ ਵਿੱਚ ਚੱਲਦਾ ਹੈ। ਆਖਰਕਾਰ ਕੁਝ ਸਮੇਂ ਦੀ ਸੁਣਵਾਈ ਬਾਅਦ ਮਾਈਕਲ ਜੈਕਸਨ ਨੂੰ ਕਈ ਕਰੋੜ ਡਾਲਰ ਉਸ ਪਿਤਾ ਨੂੰ ਦੇ ਕੇ ਇਸ ਮਾਮਲੇ ਤੋਂ ਪਿੱਛਾ ਛਡਾਉਣਾ ਪਿਆ ਸੀ, ਪਰ ਇਸ ਮਾਮਲੇ ਨੇ ਉਸ ਦੀ ਬੜੀ ਬਦਨਾਮੀ ਕਰਵਾਈ। ਇਸ ਸਦਮੇ ਤੋਂ ਉੱਭਰਨ ਲਈ ਉਹ ਅਮਰੀਕਾ ਦੇ ਇੱਕ ਮਸ਼ਹੂਰ ਸੰਗੀਤਕਾਰ ਦੀ ਲੜਕੀ ਲੀਜ਼ਾ ਨਾਲ ਵਿਆਹ ਕਰਵਾ ਲੈਂਦਾ, ਪਰ ਦੁਰਭਾਗਵਸ ਇੱਕ ਸਾਲ ਬਾਅਦ ਹੀ ਉਸ ਦਾ ਤਲਾਕ ਹੋ ਜਾਂਦਾ। ਇਸ ਤੋਂ ਬਾਅਦ ਉਸਨੇ ਇਸੇ ਸਾਲ ਆਪਣੀ ਇੱਕ ਨਰਸ ਨਾਲ ਹੀ ਵਿਆਹ ਕਰਵਾ ਲਿਆ। ਡੇਬੀ ਨਾਮ ਦੀ ਇਹ ਨਰਸ ਉਸ ਦੀ ਦੇਖਭਾਲ ਕਰਦੀ ਹੁੰਦੀ ਸੀ। ਇਹਨਾਂ ਦੋਹਾਂ ਦੇ ਘਰ ਤਿੰਨ ਬੱਚੇ ਵੀ ਹੁੰਦੇ ਹਨ, ਪਰ ਤਿੰਨ ਬੱਚਿਆਂ ਮਗਰੋਂ ਮਾਈਕਲ ਦਾ ਇਸ ਨਰਸ ਨਾਲ ਵੀ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਇਹ ਤਿੰਨੇ ਬੱਚੇ ਮਾਈਕਲ ਕੋਲ ਹੀ ਰਹਿੰਦੇ ਸਨ। ਹੁਣ ਜ਼ਿੰਦਗੀ ਵਿੱਚ ਸਾਰਾ ਕੁਝ ਠੀਕ-ਠਾਕ ਚੱਲ ਰਿਹਾ ਹੁੰਦਾ ਹੈ, ਪਰ ਸਾਲ 2003 ਦੇ ਵਿੱਚ ਮਾਈਕਲ ਜੈਕਸਨ ਉੱਤੇ ਇੱਕ ਵਾਰ ਫੇਰ ਯੌਨ ਸ਼ੋਸ਼ਣ ਦੇ ਇਲਜ਼ਾਮ ਲੱਗਦੇ ਹਨ। ਇਸ ਮਾਮਲੇ ਵਿੱਚ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਪਹੁੰਚਦੀ, ਪਰ ਅੱਗੋਂ ਉਹ ਫਰਾਰ ਹੋ ਜਾਂਦਾ ਹੈ। ਬਾਅਦ ਵਿੱਚ ਕੁਝ ਦਿਨਾਂ ਮਗਰੋਂ ਮਾਈਕਲ ਜੈਕਸਨ ਸਰੈਂਡਰ ਕਰ ਦਿੰਦਾ। ਇਸ ਮਾਮਲੇ ਦੀ ਸੁਣਵਾਈ 14 ਹਫ਼ਤਿਆਂ ਤੱਕ ਚੱਲਦੀ ਹੈ, ਪਰ ਕੋਈ ਠੋਸ ਸਬੂਤ ਨਾ ਹੋਣ ਕਰਕੇ ਮਾਈਕਲ ਨੂੰ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀ। ਬੱਚਿਆਂ ਦੇ ਨਾਲ ਯੌਨ ਸ਼ੋਸ਼ਣ ਦੇ ਸਾਰੇ ਕੇਸ ਉਸ ਉੱਤੇ ਝੂਠੇ ਨਿਕਲੇ ਸਨ। ਇਸ ਬਾਰੇ ਜਦੋਂ ਮਾਈਕਲ ਕੋਲੋਂ ਸਵਾਲ ਪੁੱਛੇ ਗਏ ਤਾਂ ਉਸ ਦਾ ਜਵਾਬ ਸੀ ਕਿ ਮੈਂ ਅਕਸਰ ਆਪਣੇ ਬੱਚਿਆਂ ਨਾਲ ਰਾਤ ਨੂੰ ਸਿਰਫ ਸੌਂ ਜਾਂਦਾ ਹਾਂ, ਇਸ ਤੋਂ ਵੱਧ ਕੇ ਕੁਝ ਵੀ ਨਹੀਂ। ਪਰ ਇਹਨਾਂ ਸਾਰੇ ਇਲਜ਼ਾਮਾਂ ਨੇ ਮਾਈਕਲ ਜੈਕਸਨ ਨੂੰ ਬਹੁਤ ਵੱਡਾ ਦਿਮਾਗੀ ਸਦਮਾ ਦਿੱਤਾ, ਜਿਸ ਕਾਰਨ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ। ਇਸੇ ਦੇ ਚੱਲਦੇ ਮਾਈਕਲ ਹੌਲੀ-ਹੌਲੀ ਦੁਨੀਆ ਨਾਲੋਂ ਦੂਰੀ ਬਣਾਉਣਾ ਸ਼ੁਰੂ ਕਰ ਦਿੰਦਾ। ਆਖਰਕਾਰ ਸਾਲ 2009 ਦੇ ਵਿੱਚ ਉਹ ਐਲਾਨ ਕਰਦਾ ਹੈ ਕਿ ਮੈਂ ਦੁਬਾਰਾ ਪੂਰੀ ਦੁਨੀਆ ਵਿੱਚ ਆਪਣੇ ਸ਼ੋਅ ਕਰਾਂਗਾ, ਜਿਸ ਦਾ ਨਾਮ ਮਾਈਕਲ ਜੈਕਸਨ ਰਿਟਰਨ ਰੱਖਿਆ ਜਾਂਦਾ। ਇਹ ਉਸ ਦਾ ਆਖਰੀ ਲਾਈਵ ਸ਼ੋਅ ਹੋਣਾ ਸੀ, ਜਿਸ ਦੀ ਸਮਾਪਤੀ ਲੰਡਨ ਵਿੱਚ ਰੱਖੀ ਗਈ ਸੀ। ਇਸ ਸ਼ੋਅ ਦੀ ਤਰੀਕ ਜੂਨ 2009 ਦੇ ਵਿੱਚ ਰੱਖੀ ਜਾਂਦੀ ਹੈ, ਜਿਸ ਦੀ ਉਹ ਰਿਹਰਸਲ ਸ਼ੁਰੂ ਕਰ ਦਿੰਦਾ ਹੈ। ਪਰ ਇਸ ਦੌਰਾਨ ਉਹ ਕਈ ਸਾਰੀਆਂ ਪੇਨ ਕਿਲਰ ਦਵਾਈਆਂ ਲੈਣੀਆਂ ਵੀ ਸ਼ੁਰੂ ਕਰ ਦਿੰਦਾ, ਜਿਨ੍ਹਾਂ ਦੇ ਬੁਰੇ ਪ੍ਰਭਾਵ ਉਸ ਦੇ ਸਰੀਰ ਉੱਤੇ ਪੈਣੇ ਸ਼ੁਰੂ ਹੋ ਜਾਂਦੇ। ਹੁਣ ਉਹ ਇੱਕ ਹੱਡੀਆਂ ਦਾ ਸਿਰਫ ਪਿੰਜਰ ਦਿਖਣ ਲੱਗਾ ਸੀ। 25 ਜੂਨ ਸਾਲ 2009 ਦੀ ਇੱਕ ਸਵੇਰ ਨੂੰ ਉਸ ਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ। ਹਾਲਾਂਕਿ 8 ਨਾਮੀ ਡਾਕਟਰਾਂ ਦੀ ਟੀਮ ਹਰ ਵਕਤ ਉਸ ਦੇ ਕੋਲ ਰਹਿੰਦੀ ਸੀ, ਜਿਨ੍ਹਾਂ ਨੂੰ ਉਹ 10-10 ਕਰੋੜ ਰੁਪਏ ਤਨਖਾਹ ਦਿੰਦਾ ਹੁੰਦਾ ਸੀ। ਸਾਹ ਦੀ ਤਕਲੀਫ ਕਾਰਨ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਹਨ। ਅਚਾਨਕ ਸੰਗੀਤ ਦਾ ਇਹ ਸਿਤਾਰਾ ਦੁਨੀਆ ਨੂੰ ਛੱਡ ਗਿਆ। ਪੂਰੀ ਸੰਸਾਰ ਵਿੱਚ ਇਹ ਖਬਰ ਫੈਲ ਜਾਂਦੀ। ਲੋਕ ਸੋਗ ਦੇ ਵਿੱਚ ਰੋਂਦੇ ਹੋਏ ਸੜਕਾਂ ਤੇ ਉਤਰ ਆਏ ਸਨ। ਡਾਕਟਰਾਂ ਮੁਤਾਬਕ ਸਿਰਫ 50 ਸਾਲ ਦੀ ਉਮਰ ਵਿੱਚ ਮਾਈਕਲ ਦੀ ਦਿਲ ਦੇ ਦੌਰੇ ਦੇ ਨਾਲ ਮੌਤ ਹੋ ਗਈ ਹੈ। ਜਦੋਂ ਉਸ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਉਸ ਦੇ ਢਿੱਡ ਵਿੱਚ ਇਕੱਲੀਆਂ ਦਵਾਈਆਂ ਹੀ ਨਿਕਲੀਆਂ ਸਨ। ਬੀਤੇ ਕਈ ਸਾਲਾਂ ਤੋਂ ਉਹ ਸਿਰਫ ਦਵਾਈਆਂ ਉੱਤੇ ਹੀ ਜਿਉਂਦਾ ਸੀ। ਖਾਣੇ ਦਾ ਇੱਕ ਦਾਣਾ ਵੀ ਉਸਨੇ ਨਹੀਂ ਸੀ ਖਾਧਾ। ਇਹ ਦਵਾਈਆਂ ਵੀ ਉਹ ਸਨ ਜਿਨ੍ਹਾਂ ਨੂੰ ਇੱਕ ਆਮ ਆਦਮੀ ਇੱਕ ਟਾਈਮ ਹੀ ਖਾ ਲਵੇ ਤਾਂ ਉਹ ਜਿਉਂਦਾ ਨਹੀਂ ਬਚ ਸਕੇਗਾ, ਪਰ ਮਾਈਕਲ ਇਹਨਾਂ ਦਵਾਈਆਂ ਦਾ ਆਦੀ ਹੋ ਚੁੱਕਾ ਸੀ, ਜੋ ਕਿ ਪੇਨ ਕਿਲਰ ਗੋਲੀਆਂ ਹੁੰਦੀਆਂ ਸਨ। ਇਸੇ ਦੇ ਚੱਲਦੇ ਉਸਦੇ ਇੱਕ ਡਾਕਟਰ ਉੱਤੇ ਗੈਰ ਇਰਾਦਤਨ ਹੱਤਿਆ ਦਾ ਕੇਸ ਵੀ ਚੱਲਿਆ ਸੀ, ਜੋ ਉਸ ਨੂੰ ਇਹ ਦਵਾਈਆਂ ਦਿੰਦਾ ਹੁੰਦਾ ਸੀ। ਇਸ ਡਾਕਟਰ ਨੂੰ 4 ਸਾਲ ਦੀ ਸਜ਼ਾ ਵੀ ਹੋਈ। ਮਾਈਕਲ ਜੈਕਸਨ, ਜਿਸ ਨੇ 150 ਸਾਲ ਤੋਂ ਵੱਧ ਉਮਰ ਭੋਗਣ ਦਾ ਪਲਾਨ ਬਣਾ ਕੇ ਰੱਖਿਆ ਹੋਇਆ ਸੀ, ਜੋ ਰਾਤ ਨੂੰ ਸੌਂਦਾ ਵੀ ਉਸ ਬੈੱਡ ਤੇ ਹੁੰਦਾ ਸੀ ਜਿਸ ਵਿੱਚ ਮਸ਼ੀਨ ਰਾਹੀਂ 50% ਵੱਧ ਆਕਸੀਜਨ ਦਿੱਤੀ ਜਾਂਦੀ। ਪਰ ਆਖਰਕਾਰ ਹੋਇਆ ਉਹ ਜੋ ਕੁਦਰਤ ਨੂੰ ਮਨਜ਼ੂਰ ਸੀ। ਮਾਈਕਲ ਜੈਕਸਨ ਦੀ ਚਲਾਕੀ ਅਤੇ ਉਸ ਦਾ ਅੰਨ੍ਹਾ ਪੈਸਾ ਉਸ ਦੀ ਜਾਨ ਨਾ ਬਚਾ ਸਕੇ। ਹਾਲਾਂਕਿ ਲੋਕਾਂ ਦੇ ਦਿਲਾਂ ਵਿੱਚ ਉਹ ਅੱਜ ਵੀ ਜਿਉਂਦਾ ਹੈ। ਉਸ ਦੀ ਚੈਰਿਟੀ ਦੀ ਕਮਾਈ ਦੇ ਕਰੋੜਾਂ ਡਾਲਰ ਅੱਜ ਵੀ ਹਰ ਸਾਲ ਉਸ ਦੇ ਬੱਚਿਆਂ ਨੂੰ ਮਿਲ ਰਹੇ ਹਨ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਦੁਨੀਆ ਦੇ ਮਹਾਨ ਕਲਾਕਾਰ ਕਹੇ ਜਾਂਦੇ ਮਾਈਕਲ ਜੈਕਸਨ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।